ਜਿਵੇਂ ਅਸੀਂ ਮਾਵਾਂ ਰੋ ਰਹੀਆਂ, ਉੱਦਾਂ ਉਹਨਾਂ ਦੀਆਂ ਮਾਵਾਂ ਰੋਣ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਸੱਟ ਕੀ ਹੁੰਦੀ ਕਿਸੇ ਦੇ।
ਮਾਂ ਦੇ ਉੱਤੇ ਕੀ ਬੀਤਦੀ ਹੈ ਤਾਂ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ।
ਸਾਡੇ ਅੰਦਰ ਤੇ ਰੋਟੀ ਵੀ ਨਹੀਂ ਜਾ ਰਹੀ। ਜਦੋਂ ਵੇਖਦੇ ਦਿਲ ਨੂੰ ਕੁਛ ਹੋਈ ਜਾਂਦਾ।
ਪੁਲਿਸ ਨੇ ਕਾਰਵਾਈ ਕੀਤੀ, ਕਿ ਉਸ ਤੋਂ ਤੁਸੀਂ ਸੰਤੁਸ਼ਟ ਹੋ?
ਦੇਖੋ ਜੀ, ਅਸੀਂ ਉਸ ਤੋਂ ਸੰਤੁਸ਼ਟ ਨਹੀਂ ਹੈਗੇ। ਇਹ FIR ਹੈ, ਕੁਛ ਕੀਤਾ ਉਹਨਾਂ ਨੇ ਹੈ ਨਹੀਂ। ਜੇ ਡਿਸਮਿਸ ਕਰਨ, ਜੇ ਸਾਡੇ ਮੁੰਡੇ ਨਾਲ ਹੋਈ ਹੈ, ਉਹਨਾਂ ਨੂੰ ਅੰਦਰ ਕਰਨ, ਫੜਨ, ਗ੍ਰਿਫਤਾਰ ਕਰਨ।
ਜਿਨ੍ਹਾਂ ਦੇ ਨਾਲ ਆਪਸ ਦੇ ਵਿੱਚ ਪਹਿਲਾਂ ਰਣਜੋਤ ਦੀ ਬਹਿਸ ਹੁੰਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਪੁਲਿਸ ਨੇ, ਕੁਝ ਪਤਾ ਲੱਗਿਆ?
ਉਹ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਉਹਨਾਂ ਨੂੰ ਅਜੇ ਤੱਕ ਮਿਲੇ ਹੀ ਨਹੀਂ ਕਿ ਹੈ ਕੌਣ ਨੇ ਉਹ। ਅਸੀਂ ਤਾਂ ਸ਼ਕਲ ਵੀ ਨਹੀਂ ਦੇਖੀ ਉਹਨਾਂ ਦੀ ਹੁਣ ਤੱਕ ਵੀ ਕਿਹੜੇ ਬੰਦੇ ਨੇ, ਕਿੱਥੇ ਨੇ, ਕੌਣ ਨੇ।
ਲੁਧਿਆਣਾ ਸ਼ਹਿਰ ਦੇ ਵਿੱਚ 26 ਜਨਵਰੀ ਨੂੰ ਇੱਕ ਟੈਕਸੀ ਡਰਾਈਵਰ ਦੇ ਨਾਲ ਗੱਡੀ ਜਿਹੜੀ ਹੈ ਉਹ ਖਹਿ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਉਸ ਨੂੰ ਕੁੱਟਮਾਰ ਕੀਤੀ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੱਲ ਰੋਸ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਦੋਸ਼ੀਆਂ ਖਿਲਾਫ ਕਰ ਦਿੱਤੀ ਗਈ। ਜਿਹੜੇ ਪੁਲਿਸ ਮੁਲਾਜ਼ਮ, ਚਾਰ ਪੁਲਿਸ ਮੁਲਾਜ਼ਮ ਜੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ, ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ। FIR ਦਰਜ ਕਰ ਦਿੱਤੀ ਗਈ ਹੈ। ਤਾਂ ਮੇਰੇ ਨਾਲ ਰਣਜੋਤ ਦੇ ਪਿਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਕਲ ਜੀ, ਜੋ ਹੋਇਆ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ, ਕੀ ਉਸ ਤੋਂ ਤੁਸੀਂ ਸੰਤੁਸ਼ਟ ਹੋ?
ਦੇਖੋ ਜੀ, ਅਸੀਂ ਉਸ ਤੋਂ ਸੰਤੁਸ਼ਟ ਨਹੀਂ ਹੈਗੇ। ਇਹ FIR ਹੈ, ਕੁਛ ਕੀਤਾ ਉਹਨਾਂ ਨੇ ਹੈ ਨਹੀਂ। ਜੇ ਡਿਸਮਿਸ ਕਰਨ, ਜੇ ਸਾਡੇ ਮੁੰਡੇ ਨਾਲ ਹੋਈ ਹੈ, ਉਹਨਾਂ ਨੂੰ ਅੰਦਰ ਕਰਨ, ਫੜਨ, ਗ੍ਰਿਫਤਾਰ ਕਰਨ, ਫਿਰ ਅਸੀਂ ਖੁਸ਼ ਹਾਂ। ਅਸੀਂ ਸਾਰੇ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਹਿੰਦੇ। ਇਹ ਚਾਰ ਬੰਦੇ ਜਿਨ੍ਹਾਂ ਨੇ ਇੰਨੀ ਨਜਾਇਜ਼ ਕੀਤੀ ਹੈ, ਇਹਨਾਂ ਨੂੰ ਫੜਨ ਔਰ ਡਿਸਮਿਸ ਕਰਨ, ਨੌਕਰੀ ਤੋਂ ਬਰਖਾਸਤ ਕਰਨ, ਫਿਰ ਅਸੀਂ ਖੁਸ਼ ਹਾਂ।
ਸੋ ਇਸ ਸਮੇਂ ਪਹਿਲਾਂ ਮੈਂ ਗੱਲਬਾਤ ਕਰਾਂ ਤਾਂ ਰਣਜੋਤ ਦੀ ਹਾਲਤ ਕੀ ਹੈ, ਕਿਉਂਕਿ ਕਾਫੀ ਜ਼ਿਆਦਾ ਨਾਜ਼ੁਕ ਸੀ ਉਹਨਾਂ ਦੀ ਹਾਲਤ।
ਜੋ ਉਹਦੀ ਹਾਲਤ ਐਸੀ ਹੈ ਜੀ, ਉਹਦੇ ਕੋਲ ਬੋਲਿਆ ਨਹੀਂ ਜਾਂਦਾ ਪਿਆ। ਤੁਸੀਂ ਵੀ ਸਵੇਰੇ ਇੰਟਰਵਿਊ ਲਿਆ ਹੀ ਹੈ, ਹੁਣ ਹਸਪਤਾਲੋਂ ਲੈ ਕੇ ਆਏ ਹਾਂ। ਹੁਣ ਸਵੇਰੇ ਇਹਨੂੰ ਐਡਮਿਟ ਦਿਆਨੰਦ ਕਰਾਵਾਂਗੇ, ਤਾਂ ਹੀ ਹੁਣ ਠੀਕ ਹੋਏਗਾ, ਜਿੱਥੇ ਬੁਰਾ ਹਾਲ ਇਹਦਾ।
ਡਾਕਟਰਾਂ ਨਾਲ ਗੱਲਬਾਤ ਹੋਈ, ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਇਹੀ ਕਹਿੰਦੇ ਜੀ, ਇਹਨਾਂ ਨੂੰ DMC 'ਚ ਦਾਖਲ ਕਰਾਓ, ਵੀ ਇੱਥੇ ਤੇ ਹੋਣੀ ਨਹੀਂ ਕੇਅਰ ਇਹਦੀ, ਤੇ ਉਹ ਸਵੇਰੇ DMC ਲੈ ਕੇ ਜਾਵਾਂਗੇ।
ਸੋ ਹੁਣ ਕੱਲ੍ਹ ਇਹਨਾਂ ਨੂੰ DMC hospital ਦੇ ਵਿੱਚ ਐਡਮਿਟ ਕਰਵਾਇਆ ਜਾਏਗਾ?
ਉੱਥੇ ਲੈ ਕੇ ਜਾਵਾਂਗੇ, DMC ਕਰਾਵਾਂਗੇ ਦਾਖਲ।
ਸੋ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਹੋਈ ਹੈ, ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਹੋਈ ਕੋਈ?
ਕਿਸੇ ਨਾਲ ਨਹੀਂ ਹੋਈ ਸਾਡੀ ਗੱਲ, ਕਿਸੇ ਨਹੀਂ ਆ ਕੇ ਪੁੱਛਿਆ ਸਾਨੂੰ, ਕੋਈ ਵੀ ਨਹੀਂ ਆਇਆ।
ਕੱਲ੍ਹ ਦੀ FIR ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਕੋਈ ਮੰਗ ਨਹੀਂ ਕਰਦੇ, ਅਸੀਂ ਕਹਿੰਦੇ ਹਾਂ ਬਸ ਇਹੀ ਹੈ, ਉਹਨਾਂ ਨੂੰ ਫੜੋ, ਫੜ ਕੇ ਉਹਨਾਂ ਨੂੰ ਬਰਖਾਸਤ ਕਰੋ ਅਤੇ ਉਹਨਾਂ ਦੇ ਜੋ ਜਿਵੇਂ ਇਹਦੇ ਮੁੰਡੇ ਨਾਲ ਸਾਡੇ ਨਾਲ ਕੀਤਾ ਉਹ ਕਰੋ। ਚੌਂਕ ਦੇ ਵਿੱਚ, ਭਾਰਤ ਨਗਰ ਚੌਂਕ 'ਚ ਇਹਦੇ ਕੋਲ ਮਾਫੀ ਮੰਗਵਾਓ ਵੀ ਸਾਡੇ ਕੋਲ ਇਹ ਗਲਤੀ ਹੋਈ ਹੈ, ਵੀ ਜਾ ਕੇ ਕੱਲ੍ਹ ਤੋਂ ਕਿਸੇ ਨਾਲ ਨਾ ਕਰਨ।
ਉਹ ਸਰ, ਜਿਹੜੇ ਉਹ ਦੋ ਵਿਅਕਤੀ ਸੀ ਜਿਨ੍ਹਾਂ ਦੇ ਨਾਲ ਆਪਸ ਦੇ ਵਿੱਚ ਪਹਿਲਾਂ ਰਣਜੋਤ ਦੀ ਬਹਿਸ ਹੁੰਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਪੁਲਿਸ ਨੇ, ਕੁਝ ਪਤਾ ਲੱਗਿਆ?
ਉਹ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਉਹਨਾਂ ਨੂੰ ਅਜੇ ਤੱਕ ਮਿਲੇ ਹੀ ਨਹੀਂ ਗੇ, ਹੈ ਕੌਣ ਨੇ ਉਹ। ਅਸੀਂ ਤਾਂ ਸ਼ਕਲ ਵੀ ਨਹੀਂ ਦੇਖੀ ਉਹਨਾਂ ਦੀ ਹੁਣ ਤੱਕ, ਵੀ ਕਿਹੜੇ ਬੰਦੇ ਨੇ, ਕਿੱਥੇ ਨੇ, ਕੌਣ ਨੇ ਨਾ।
ਮਾਤਾ ਜੀ ਵੀ ਮੌਜੂਦ ਨੇ। ਮਾਤਾ ਜੀ, ਜੋ ਤੁਹਾਡੇ ਬੇਟੇ ਦੇ ਨਾਲ ਹੋਇਆ ਇਸ ਨੂੰ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਬਸ ਹੁਣ ਕਹਿਣਾ ਕੀ ਹੈ, ਤੁਸੀਂ ਦੇਖ ਹੀ ਰਹੇ ਹੋ ਜੋ ਹੋਇਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ।
ਹੂੰ
ਬਸ ਹੁਣ ਕੀ ਕਹਿੰਦੇ ਹਾਂ, ਅਸੀਂ ਕਹਿੰਦੇ ਹਾਂ ਜਿਵੇਂ ਸਾਡੇ ਬੇਟੇ ਨੂੰ ਇੰਝ ਮਾਰਿਆ, ਉਂਝ ਉਹਨਾਂ ਨੂੰ ਵੀ ਪੈਣੀ ਚਾਹੀਦੀ ਹੈ। ਜਿਵੇਂ ਅਸੀਂ ਮਾਵਾਂ ਰੋ ਰਹੀਆਂ, ਉੱਦਾਂ ਉਹਨਾਂ ਦੀਆਂ ਮਾਵਾਂ ਰੋਣ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਸੱਟ ਕੀ ਹੁੰਦੀ ਕਿਸੇ ਦੇ।
ਹੂੰ ਤੁਸੀਂ ਤਾਂ ਮਾਂ ਹੋ, ਮਾਂ ਦੇ ਉੱਤੇ ਕੀ ਬੀਤਦੀ ਹੈ ਇਹ ਤਾਂ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ।
ਸਾਡੇ ਅੰਦਰ ਤੇ ਰੋਟੀ ਵੀ ਨਹੀਂ ਜਾ ਰਹੀ ਬੱਚੇ ਨੂੰ ਦੇਖ-ਦੇਖ ਕੇ। ਜਦੋਂ ਵੇਖਦੇ ਦਿਲ ਨੂੰ ਕੁਛ ਹੋਈ ਜਾਂਦਾ, ਕੀ ਕਰੀਏ ਹੁਣ।
ਪਤਾ ਲੱਗਿਆ ਕਿ ਡੀਐਮਸੀ ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਕੱਲ੍ਹ ਉਹਨਾਂ ਨੂੰ ਦਾਖਲ ਕਰਾਇਆ ਜਾਵੇ। ਕੀ ਹਾਲਾਤ ਨੇ ਤੇ ਕਿੰਨਾ ਸਮਾਂ ਜਿਹੜਾ ਦੱਸਿਆ ਜਾ ਰਿਹਾ ਕਿ ਲੱਗੇਗਾ ਉਹਨਾਂ ਨੂੰ ਠੀਕ ਹੋਣ ਨੂੰ?
ਉਹ ਤੇ ਹੁਣ ਡਾਕਟਰ ਨੂੰ ਹੀ ਪਤਾ ਕਿੰਨਾ ਸਮਾਂ ਲੱਗੇਗਾ, ਕਿੰਨਾ। ਕੱਲ੍ਹ ਐਡਮਿਟ ਕਰਵਾਵਾਂਗੇ ਉਹਨੂੰ।
ਡਾਕਟਰ ਤੇ ਇੱਕ ਵਾਰੀ ਦੇਖ ਕੇ ਜੀ ਉੱਥੇ ਸਿਵਲ ਸਿਟੀ ਵਿੱਚ ਤੋਬਾ ਕਰ ਗਏ ਆ। ਕਹਿੰਦੇ ਇਹ ਰਾਖਸ਼ ਸਨ ਜਿਨ੍ਹਾਂ ਨੇ ਇੰਨਾ ਮਾਰਿਆ। ਕਹਿੰਦੇ ਅਸੀਂ ਤਾਂ ਇੰਨਾ ਕਰਦੇ ਆ, ਦੇਖਦੇ ਆ, ਪਰ ਅੱਜ ਤੱਕ ਇਹੋ ਜਿਹੀ ਮਾਰ ਨਹੀਂ ਦੇਖੀ ਆਪਾਂ ਨੇ ਵੀ ਜੈਸੇ ਇਹਨੂੰ ਮਾਰਿਆ ਹੋਇਆ। ਇਹ ਡਾਕਟਰ ਸਿਵਲ ਉੱਥੇ ਹਸਪਤਾਲ ਡਾਕਟਰ ਨੇ ਕਹੀ ਇਹ ਗੱਲ ਕਿ ਉਹ 'ਤੇ ਨੰਗਾ ਕਰਕੇ ਪੂਰਾ ਉਹ ਕੀਤਾ ਸਾਰਾ ਕੁਛ ਇਹਦਾ, ਤਾਂ ਉਹਨਾਂ ਨੇ ਫਿਰ ਕਿਹਾ ਜੀ ਇੱਥੇ ਕੇਅਰ ਨਹੀਂ ਹੋਣੀ, ਉੱਥੇ ਲੈ ਜਾਓ।
ਹੂੰ ਘਰ ਦਾ ਕੱਲਾ ਕੱਲਾ ਕਮਾਉਣ ਵਾਲਾ ਰਣਜੋਤ?
ਨਹੀਂ, ਤਿੰਨ ਮੁੰਡੇ ਨੇ, ਤਿੰਨੋਂ ਅਲੱਗ ਅਲੱਗ ਨੇ।
ਕਮਾਉਂਦੇ ਨੇ, ਛੋਟਾ ਸਾ ਫੈਮਿਲੀ ਉਹਦੀ, ਅਸੀਂ ਵੀ ਨਾਲ ਜੁੜੇ ਹੋਏ ਆ ਫੈਮਲੀਆਂ ਦੇ, ਸਾਨੂੰ ਵੀ ਪਾਲਦੇ ਨੇ ਬੱਚੇ, ਸਾਰੇ ਰਲ ਮਿਲ ਕੇ ਸਾਨੂੰ ਵੀ ਪਾਲਦੇ ਨੇ, ਬੱਚੇ ਵੀ ਆਪਣੇ ਪਾਲਦੇ ਨੇ।
ਹੂੰ ਹੂੰ ਤੇ ਕਿੰਨਾ ਸਮਾਂ ਹੋ ਗਿਆ ਟੈਕਸੀ ਚਲਾਉਂਦੇ ਹੋਏ ਉਹਨਾਂ ਨੂੰ?
ਇਹਨੂੰ ਤਾਂ ਦੇਖੋ ਜੀ ਡਰਾਈਵਰੀ ਕਰਦੇ 15-16 ਸਾਲ ਹੋ ਗਏ ਆ।
ਹੂੰ
ਬਾਕੀ IPS school ਗੱਡੀ ਚਲਾਉਂਦਾ ਸੀ ਬੱਚਿਆਂ ਦੀ, ਫਿਰ ਇਹਦੇ 'ਚ ਲੱਗ ਗਿਆ ਸਪਰਿੰਗ ਬੈਲਟ 'ਚ, ਫਿਰ ਉੱਥੇ ਤਨਖਾਹ ਘੱਟ ਸੀ, ਇਸ ਕਰਕੇ ਫਿਰ ਇਹਨੇ ਹੁਣ 3 ਕੁ ਮਹੀਨੇ ਹੋਏ ਟੈਕਸੀ ਪਾ ਲਈ।
ਹੂੰ
ਓਲਾ 'ਚ ਲਾ ਕੇ ਬਸ ਜਾਂਦਾ ਸੀ, ਸਵੇਰੇ ਜਾਂਦਾ ਸੀ 4 ਵਜੇ ਘਰ ਆ ਜਾਂਦਾ ਸੀ, ਫਿਰ ਸ਼ਾਮੀ 4-5 ਵਜੇ ਜਾਂਦਾ ਸੀ, ਫਿਰ ਰਾਤੀ ਆਉਂਦਾ ਸੀ।
ਹੂੰ ਤੇ ਗੱਡੀ ਵੀ ਜਿਹੜੀ ਕਿਸ਼ਤਾਂ ਦੇ ਉੱਤੇ ਹੈ?
ਕਿਸ ਤਰ੍ਹਾਂ ਦਾ
ਹੁਣ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਦੇ ਉੱਤੇ ਜਿਹੜੀ ਤਸ਼ੱਦਦ ਢਾਈ ਗਈ ਹੈ, ਮੈਨੂੰ ਹੁਣ ਸਮਾਂ ਲੱਗੇਗਾ ਠੀਕ ਹੋਣ ਦੇ ਵਿੱਚ, ਤੇ ਮੇਰੀ ਜਿਹੜੀ ਗੱਡੀ ਆ ਉਸ ਦੀਆਂ ਕਿਸ਼ਤਾਂ ਵੀ ਜਿਹੜੀਆਂ ਕੌਣ ਭਰੇਗਾ, ਪਰਿਵਾਰ ਦਾ ਪਾਲਣ ਪੋਸ਼ਣ ਕੌਣ ਕਰੇਗਾ?
ਦੇਖੋ ਰੱਬ ਦੇ ਆਸਰੇ ਹੈ, ਜੋ ਭਰੇਗਾ ਦੇਖੀ ਜਾਏਗੀ, ਜੋ ਹੋਏਗਾ ਜਿੱਥੇ ਦੇਖ ਕਰਾਂਗੇ।
ਹੂੰ
ਹੁਣ ਉਹਦਾ ਇਲਾਜ ਵੀ ਕਰਾਵਾਂਗੇ, ਸਭ ਕੁਛ ਕਰਾਂਗੇ, ਇਸ ਦਾ ਵੀ ਭਰਾਂਗੇ, ਅੱਗੇ ਰੱਬ
ਹੁਣ ਪਰਿਵਾਰ ਇਨਸਾਫ ਦੇ ਲਈ ਆਪਣੀ ਜੰਗ ਜਾਰੀ ਰੱਖੇਗਾ।
ਇਹ ਹੁਣ ਵਾਹਿਗੁਰੂ ਜਾਣਦਾ ਜੀ, ਅਸੀਂ ਕੀ ਕਹਿ ਸਕਦੇ ਹਾਂ ਇਸ ਬਾਰੇ। ਅਸੀਂ ਤਾਂ ਇਹ ਚੱਕਰਾਂ 'ਚ ਨਾ ਕਦੀ ਪਏ ਹਾਂ ਅਤੇ ਨਾ ਹੀ ਅਸੀਂ ਪੈਣਾ ਚਾਹੁੰਦੇ ਸੀ। ਹੁਣ ਸਾਡੇ ਨਾਲ ਇੰਨਾ ਹੋ ਗਿਆ ਤਾਂ ਸਾਨੂੰ ਇਹ ਹੱਲਾਸ਼ੇਰੀ ਹੋਈ ਹੈ, ਤਾਂ ਅਸੀਂ ਇਹ ਚੱਕਰ 'ਚ ਪਏ ਹਾਂ। ਬਾਕੀ ਹੁਣ ਸਾਨੂੰ ਇਨਸਾਫ ਇਹੀ ਚਾਹੀਦਾ ਬਸ, ਵੀ ਜੇ ਸਾਡੇ ਬੱਚੇ ਨਾਲ ਹੋਇਆ ਉਂਝ ਹੀ ਹੋਵੇ ਉਹਨਾਂ ਨਾਲ ਵੀ।
ਰੱਬ ਤੇ ਵਿਸ਼ਵਾਸ ਹੈ ਕਿ ਇਨਸਾਫ ਜਿਹੜਾ ਮਿਲੇਗਾ?
ਰੱਬ 'ਤੇ ਵਿਸ਼ਵਾਸ ਹੈ ਜੀ, ਹੋਏਗਾ। ਜੋ ਅੱਗੋਂ ਨਸੀਹਤ ਆਏਗੀ, ਅੱਗੋਂ ਕੱਲ੍ਹ ਦੂਸਰੇ ਬੱਚੇ ਨਾਲ ਨਾ ਕਿਸੇ ਨਾਲ ਹੋਏ। ਅੱਜ ਅਸੀਂ ਸਾਰੇ ਡਿਪਾਰਟਮੈਂਟ ਨੂੰ ਕੁਛ ਨਹੀਂ ਕਹਿੰਦੇ, ਇਹਦੇ ਚਾਰ ਬੰਦੇ ਆ ਜਿਹੜੇ, ਬਸ ਇਹਨਾਂ ਨੂੰ ਹੀ ਕਹਿੰਦੇ ਆ, ਇਹਨਾਂ ਨੂੰ ਹੀ ਸਜ਼ਾ ਮਿਲਣੀ ਚਾਹੀਦੀ ਹੈ।
ਪਰ ਬਾਕੀ ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ? ਤੁਸੀਂ ਕਿਹਾ ਕਿ ਚਾਰ ਜਿਹੜੇ ਇਹ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਨੇ ਸਾਡੇ ਬੇਟੇ ਦੇ ਉੱਤੇ ਤਸ਼ੱਦਦ ਢਾਈ।
ਬਿਲਕੁਲ, ਹੁਣ ਐਸਪੀ ਵੀ ਸਹੀ ਸਨ, ਉਹਨਾਂ ਨੇ ਵੀ ਸਹੀ ਠੀਕ ਕਿਹਾ, ਸਭ ਕੁਛ ਉਹਨਾਂ ਨੇ ਠੀਕ ਕੀਤਾ।
ਹੂੰ ਹੂੰ
ਬਾਕੀ ਉਹ ਬਾਅਦ 'ਚ ਪਰਚੇ ਕੀ ਕਰਨਗੇ, ਕੀ ਨਹੀਂ ਹੁੰਦਾ, ਸਾਨੂੰ ਇਹਦੇ ਬਾਰੇ ਕੁਝ ਪਤਾ ਨਹੀਂ।
ਤੇ ਪੁਲਿਸ ਤੇ ਯਕੀਨ ਹੈ ਕਿ ਅੱਗੇ ਵੀ ਜਿਹੜੀ ਕਾਰਵਾਈ ਹੈ ਉਹ ਸਹੀ ਕੀਤੀ ਜਾਏਗੀ?
ਹਾਂ ਹਾਂ ਹਾਂ, ਐਸਪੀ ਸਾਹਿਬ ਜਿਹਨਾਂ ਨੇ, ਉਹਨਾਂ ਨੇ ਪੂਰਾ ਯਕੀਨ ਦਿੱਤਾ, ਸਹੀ ਕੀਤਾ ਉਹਨਾਂ ਨੇ ਸਭ ਕੁਛ। ਬਾਕੀ ਹੁਣ ਵਾਹਿਗੁਰੂ ਜਾਣਦਾ ਜੋ ਹੋਏਗਾ।